ਅੱਜ ਜਿਹੜਾ ਪ੍ਰੋਗਰਾਮ ਹੈਗਾ, ਇਹ ਜੱਗਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਔਰ ਨਾਲ ਦੀ ਨਾਲ ਲੋਕਾਂ ਦਾ ਸ਼ੁਕਰਾਨਾ ਜਿਨ੍ਹਾਂ ਨੇ ਸਾਥ ਦਿੱਤਾ ਔਰ ਵੋਟਾਂ ਪਾਈਆਂ।
ਤੇ ਕੀ ਕਹਿਣਾ ਚਾਹੋਗੇ, ਅੱਜ ਜੱਗਾ ਜੀ ਦੀ ਤਬੀਅਤ ਜਿਹੜੀ ਹੈ ਅੱਜ ਠੀਕ ਲੱਗ ਰਹੀ ਹੈ? ਕਾਫੀ ਸਮੇਂ ਤੋਂ ਜਿਹੜੇ ਹੈਗੇ ਬਿਮਾਰ ਸੀਗੇ।
ਦੇਖੋ, ਜੱਗਾ ਜੀ ਦਾ ਅਹ, ਤੋਂ ਇੱਕਦਮ ਪ੍ਰੋਬਲਮ ਆ ਗਿਆ ਤੇ ਇਹਨਾਂ ਨੇ ਫੇਰ ਵੀ ਚਾਰ ਪੰਜ ਦਿਨ ਡਿਲੇ ਕਰਤਾ, ਤਾਂ ਰੱਬ ਦੀ ਬੜੀ ਮਿਹਰ ਰਹੀ ਕਿ ਇਹ ਠੀਕ ਹੋ ਗਏ। ਅਹ ਜਦ ਠੀਕ ਹੋ ਗਏ ਤਾਂ ਕੁਦਰਤੀ ਜਿਹੜਾ ਇਸ ਨਿਕੰਮੀ ਸਰਕਾਰ ਤੋਂ ਇਹ ਦੇਖਿਆ ਨਹੀਂ ਗਿਆ ਕਿ ਡੇਂਗੂ ਇੰਨਾ ਫੈਲਿਆ ਹੋਇਆ ਹੈ ਕਿ ਪਹਿਲੇ ਕਾਲਾ ਤੇਲ ਪਵਾ ਦਿਓ, ਤੁਸੀਂ ਸਭ ਕੁਝ ਪਤਾ ਕਿ ਇਸ ਸੀਜ਼ਨ 'ਚ ਹੁੰਦਾ ਹੈ, ਉਹ ਨਹੀਂ ਕੀਤਾ, ਉਹ ਡੇਂਗੂ ਦੇ ਨਾਲ ਵੀ ਬਿਮਾਰ ਹੋ ਗਏ।
ਇਹ ਥੋੜੀ ਆਈਡੀਆ ਦੇਖੀ।
ਪਰ ਅੱਜ ਖੁਸ਼ੀ ਹੈ ਕਿ ਇਹ ਸਹੀ ਸਲਾਮਤ ਸਾਡੇ ਨਾਲ ਖੜੇ।
ਹੁਣ ਅਗਲੀ ਰਣਨੀਤੀ ਕੀ ਰਹੇਗੀ ਜੀ? ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ?
ਰਣਨੀਤੀ ਇਹ ਹੈ ਕਿ ਬੀਜੇਪੀ ਦੇ ਅਸੀਂ ਸੰਗਠਨ ਨੂੰ ਜ਼ਿਆਦਾ ਮਜ਼ਬੂਤੀ ਨਾਲ ਤਿਆਰੀ ਕਰ ਰਹੇ ਹਾਂ ਔਰ ਪੂਰੀ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਤੱਕ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਾਂਗੇ।
ਜਿਵੇਂ ਕਿ ਮਾਰਨ ਸਰ
ਮਹਾਰਾਣੀ ਸਾਹਿਬਾ, ਇੱਕ ਮੈਂ ਨਲਾਸ ਕੱਟ ਦੀ ਗੱਲ ਵੀ ਕੀਤੀ ਹੈ ਜ- ਜੱਗਾ ਜੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਹੜੀ ਜੀ?
ਨਲਾਸ ਕੱਟ ਦੀ ਵੀ ਇਹ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਸੀ ਜੀ ਉਸ ਟਾਈਮ?
ਨਲਾਸ ਜਿਹੜਾ ਉੱਥੇ ਸ਼ੁਰੂ ਹੋਇਆ ਹੈ, ਉਹ ਉਪਰਾਲਾ ਜਦ ਮੈਂ ਐਮਪੀ ਸੀ, ਜੱਗਾ ਜੀ ਦੇ ਨਾਲ ਕਈ ਵਾਰੀ ਅਸੀਂ ਗਡਕਰੀ ਜੀ ਨੂੰ ਮਿਲੇ, ਕੰਸਰਨ ਬੰਦਿਆਂ ਨੂੰ ਮਿਲੇ, ਪਾਸ ਕਰਵਾਇਆ ਕਿ ਜਿਹੜਾ ਦੋ ਕਾਰਡ ਕਰਤਾ ਸੀ ਰਾਜਪੁਰੇ ਨੂੰ, ਉਹਦਾ ਹੱਲ ਕਰੋ, ਔਰ ਖੁਸ਼ੀ ਹੈ ਕਿ ਉਹ ਸ਼ੁਰੂਆਤ ਹੋਈ।
ਮਤਲਬ ਤੇ ਜਿਵੇਂ ਹੁਣ ਛੇ ਤਰੀਕ ਨੂੰ ਦੱਸਿਆ ਜਾ ਰਿਹਾ ਕਿ ਕਿਸਾਨ ਜਿਹੜੇ ਹੈ ਅਹ, ਦਿੱਲੀ ਵੱਲ ਨੂੰ ਕੂਚ ਕਰਨਗੇ, ਤੇ ਕੀ ਕਹਿਣਾ ਚਾਹੋਗੇ ਕਿ ਅਹ, ਆਪਣੀ ਬੀਜੇਪੀ ਸਰਕਾਰ ਉਹਨਾਂ ਵਾਸਤੇ ਕੀ ਉਪਰਾਲੇ ਕਰ ਰਹੀ ਹੈ? ਦਿੱਲੀ ਜਾਣਗੇ ਉਹ, ਕੀ ਕੁਝ ਸੋਚਿਆ ਹੋਇਆ ਜੀ ਉਹਨਾਂ ਵਾਸਤੇ?
ਦੇਖੋ, ਸਰਕਾਰ ਦਾ ਹਰ ਵਕਤ ਮਕਸਦ ਹੁੰਦਾ ਹੈ ਕਿ ਮਸਲੇ ਹੱਲ ਹੋਣ, ਤਾਂ ਅੱਗੇ ਇਹਨਾਂ ਦਾ ਵੀ ਅਹ, ਬੰਦੇ ਜਿਹੜੇ ਜ਼ਿੰਮੇਵਾਰ ਹੈ, ਇਹਨਾਂ ਨੂੰ ਬੈਠ ਕੇ ਟੇਬਲ ਦੇ ਉੱਤੇ ਆਪਣੇ ਮਸਲੇ ਹੱਲ ਕਰਨੇ ਚਾਹੀਦੇ।
ਮੈਡਮ, punjab ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਮਹਾਰਾਣੀ ਸਾਹਿਬਾ,
ਹਾਂਜੀ।
ਧਰਨੇ ਕਰਕੇ punjab ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਮੂੰਹ ਤਾਂ ਆ ਨਹੀਂ ਰਿਹਾ ਮਹਾਰਾਣੀ ਸਾਹਿਬ ਦਾ।
ਆਪਾਂ punjab ਦੀ ਇੱਕ ਤਰੱਕੀ ਚਾਹੁੰਦੇ ਹਾਂ, ਦੂਜੇ ਪਾਸੇ ਧਰਨੇ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ ਔਰ ਉਹਨਾਂ ਦਾ ਆਰੋਪ ਹੈ ਕਿ ਕੇਂਦਰ ਸਰਕਾਰ ਜਿਹੜਾ ਸਾਡੀਆਂ ਮੰਗਾਂ ਨਹੀਂ ਮੰਨ ਰਹੀ।
ਅਹ ਦੇਖੋ, ਅਹ ਕੇਂਦਰ ਸਰਕਾਰ ਨੇ ਪੰਜ ਛੇ ਮੀਟਿੰਗਾਂ ਕੀਤੀਆਂ, ਇਹਨਾਂ ਨੂੰ ਬੈਠ ਕੇ ਹੱਲ ਕਰਨਾ ਚਾਹੀਦਾ ਹੈ। ਇਹਨਾਂ ਦੇ ਨਾਲ ਸਾਰਾ punjab, ਆਪਣੇ ਭਾਈਚਾਰਾ ਜਿਹੜਾ ਅਹ, ਕਿਸਾਨ ਵੀ ਨਾਲ ਨੇ, ਸਾਡਾ ਹੀ ਭਾਈਚਾਰਾ ਹੈ, ਸਾਡੇ ਹੀ ਪੰਜਾਬੀ ਨੇ, ਇਹਨਾਂ ਦੇ ਲਈ ਜ਼ਰੂਰ ਸਾਰੇ ਆਪਣੀ ਐਫਰਟ ਕਰਨਗੇ, ਪਰ ਇਹਨਾਂ ਨੂੰ ਵੀ ਇੱਕ ਆਪਣੇ ਸਹੀ ਢੰਗ ਦੇ ਨਾਲ ਸਹੀ ਮੰਗਾਂ ਅੱਗੇ ਰੱਖਣੀਆਂ ਚਾਹੀਦੀਆਂ ਨੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸੈਂਟਰ ਉਹਨਾਂ ਦੇ ਉੱਤੇ ਅੱਛੀ ਤਰ੍ਹਾਂ ਕੰਮ ਕਰਨਗੇ।
ਲੇਕਿਨ ਲੇਕਿਨ ਮਹਾਰਾਣੀ ਸਾਹਿਬਾ, क्या इतने दस साल से ऊपर हो गया, कमेटी की रिपोर्ट लागू नहीं हो रही, ये किसानों को एम एस पी के बारे में जो भी है, क्या बीजेपी कैडर कैडर में ये कन्विक्शन नहीं है कि वे उनको कन्विंस नहीं कर पा रही किसानों को?
देखो, जो देखो, ये अब से नहीं, स्वामीनाथन रिपोर्ट कांग्रेस के टाइम से बनी हुई।
आठ साल कांग्रेस के गए।
ठीक है, ठीक है, पर जो punjab के है, किसी किसान को, punjab के किसान को एम एस पी की कमी नहीं।
ਅੱਜ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ। ਮੈਂ ਦੇਖ ਰਿਹਾ ਵੀ ਸਾਰੀ ਪ੍ਰੈਸ ਅ, ਇੱਥੇ ਆਈ ਹੋਈ ਹੈ ਤੇ ਅੱਜ ਮੈਂ ਲੰਬੀ ਬਿਮਾਰੀ ਤੋਂ ਬਾਅਦ, ਚਾਰ ਮਹੀਨੇ ਬਾਅਦ ਕਹਿ ਸਕਦਾ, ਇਲੈਕਸ਼ਨਾਂ ਤੋਂ ਬਾਅਦ ਅੱਜ ਮੈਂ ਅਸੀਂ ਅੱਜ ਪ੍ਰੋਗਰਾਮ ਕੀਤਾ ਹੈ, ਜਿਹੜਾ ਕਿ ਅਸੀਂ ਐਮਪੀ ਦੇ ਇਲੈਕਸ਼ਨਾਂ 'ਚ ਹਲਕਾ ਰਾਜਪੁਰਾ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੋਂ ਇਲੈਕਸ਼ਨ ਜਿਤਾਇਆ, ਉਹਨਾਂ ਦਾ ਹਲਕਾ ਰਾਜਪੁਰਾ ਦਾ ਵੀ ਧੰਨਵਾਦ ਕੀਤਾ। ਤੇ ਜਿਵੇਂ ਕਿ ਅਸੀਂ ਸਾਲ ਵਿੱਚ ਮੇਰੇ ਜਨਮ ਦਿਨ ਤੇ ਹਰ ਸਾਲ ਟਰਸਟ ਦਾ ਅਸੀਂ ਜਿਹੜਾ ਲੋਕ ਭਲਾਈ ਟਰਸਟ ਬਣਾਇਆ ਹੋਇਆ, ਇੱਕ ਫੰਕਸ਼ਨ ਕਰਦੇ ਹਾਂ, ਉਹ ਵੀ ਅਸੀਂ ਅੱਜ ਫੰਕਸ਼ਨ ਕੀਤਾ ਹੈ ਤੇ ਇਹੀ ਅੱਜ ਪ੍ਰੋਗਰਾਮ।
ਕੁਝ ਪੁੱਲ ਕੁਝ ਪੁਲ ਦੀ ਗੱਲ ਵੀ ਹੋਈ ਹੈ, ਕੁਝ ਸ਼ਹਿਰ ਦੇ ਵਿਕਾਸ ਦੀ ਗੱਲ ਵੀ ਹੋਈ ਹੈ।
ਹਾਂਜੀ,
ਸਟੇਜ
ਮੈਂ ਦੇਖ ਰਿਹਾ, ਚਲੋ ਪਹਿਲਾਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਤਾਂ ਰਾਜਪੁਰੇ ਦਾ, ਹਲਕਾ ਰਾਜਪੁਰੇ ਦਾ ਬੜਾ ਮਾੜਾ ਹਾਲ ਸੀ, ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਅਹ, ਵੀ ਇਹਨਾਂ ਨੂੰ ਦਿਖਾਤਾ, ਜਿਹੜੀ ਕਿ ਮੇਰੇ ਬਾਈ ਹਜ਼ਾਰ ਦੇ ਕਰੀਬ ਆਮ ਆਦਮੀ ਪਾਰਟੀ ਨੂੰ ਇੱਥੇ ਵੋਟ ਪਈ ਹੈ ਤੇ ਲੋਕਾਂ ਨੇ ਇਹਨਾਂ ਨੂੰ ਦਿਖਾਤਾ ਵੀ ਇਹਨਾਂ ਦਾ ਮਾੜਾ ਹਾਲ ਹੈ। ਪਰ ਮੈਂ ਇਸ ਚਾਰ ਮਹੀਨੇ 'ਚ ਦੇਖਿਆ, ਮੈਂ ਤਾਂ ਬਿਮਾਰ ਸੀ, ਪਰ ਮੈਂ ਖਬਰਾਂ 'ਚ, ਤੁਹਾਡੇ ਰਾਹੀਂ ਖਬਰਾਂ 'ਚ ਵੀ ਦੇਖਿਆ ਵੀ ਜਿਵੇਂ ਕਿ ਸਰਪੰਚੀ ਇਲੈਕਸ਼ਨਾਂ 'ਚ ਬੜਾ ਧੱਕਾ ਹੋਇਆ, ਇਹਨਾਂ ਨੇ ਕ- ਕਿਸੇ ਨੂੰ ਇਲੈਕਸ਼ਨ ਹੀ ਨਹੀਂ ਲੜਨ ਦਿੱਤੇ ਤੇ ਕਾਗਜ਼ ਰੱਦ ਕਰਤੇ। ਦੂਜੀ ਗੱਲ ਤੁਸੀਂ ਇਹ ਦੇਖ ਲਓ ਕਿੰਨੀ ਨਿਕੰਮੀ ਸਰਕਾਰ ਹੈ, ਖਾਸ ਤੌਰ ਤੇ ਹਲਕਾ ਰਾਜਪੁਰਾ ਦੀ ਐਮਐਲਏ ਕਿੰਨੀ ਨਿਕੰਮੀ ਹੈ ਵੀ ਕਮੇਟੀ ਵੱਲੋਂ ਇਹਨਾਂ ਕੋਲ ਇੱਕ ਛਿਣਕਾਅ ਵੀ ਨਹੀਂ ਹੋਇਆ, ਜਿਹੜਾ ਕਿ ਡੇਂਗੂ ਮੈਂ ਕਹਿੰਦਾ ਪੂਰੇ punjab ਵਿੱਚ ਸਭ ਤੋਂ ਵੱਧ ਫੈਲਿਆ, ਉਹ ਹਲਕਾ ਰਾਜਪੁਰਾ ਵਿੱਚ ਫੈਲਿਆ। ਮੈਂ ਆਪ ਡੇਂਗੂ ਤੋਂ ਪੀੜਿਤ ਹੋ ਕੇ ਬਾਰਾਂ ਦਿਨ ਮੈਂ ਹਸਪੀਟਲ ਲੈ ਕੇ ਰਹਿ ਕੇ ਆਇਆ। ਤੁਸੀਂ ਜਿੰਨੇ ਵੀ ਹਸਪੀਟਲ ਦੇਖ ਲਓ ਹਲਕਾ ਰਾਜਪੁਰਾ, ਜਿੰਨੇ ਵੀ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਸਾਰੇ ਡੇਂਗੂ ਨਾਲ ਮਰੀਜ਼ ਭਰੇ ਹੋਏ ਨੇ। ਤੇ ਦੂਜਾ ਇੱਥੇ ਇੱਕ ਅ, ਨੌਜਵਾਨ ਲੜਕੀ ਦੀ ਡੇਂਗੂ ਨਾਲ ਮੌਤ ਵੀ ਹੋ ਗਈ ਹੈ। ਇਹਨਾਂ ਇਸ ਸਰਕਾਰ ਦੀ ਜਿੰਨੀ ਨਿਖੇਧੀ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ, ਇਸ ਐਮਐਲਏ ਜਿੰਨੀ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਇਹ ਸਿਰਫ ਪੈਸੇ ਇਕੱਠੇ ਕਰਨ ਨੂੰ ਇਕੱਠੇ ਕਰੀ ਹੋਈ ਹੈ। ਤੁਸੀਂ ਥਾਣੇ ਚਲੇ ਜਾਓ, ਸਰਕਾਰੀ ਕਿਤੇ ਵੀ ਚਲੇ ਜਾਓ, ਤਹਿਸੀਲ ਚਲੇ ਜਾਓ, ਬਗੈਰ ਪੈਸੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਤੇ ਅਸੀਂ ਬਹੁਤ ਹੀ ਜਲਦ ਅ, ਭਾਰਤੀ ਜਨਤਾ ਪਾਰਟੀ ਤੇ ਇੱਥੇ ਜ- ਜਿਹੜੇ ਜਿਹਦੇ ਨਾਲ ਵੀ ਧੱਕਾ ਹੋਊਗਾ, ਕਿਸੇ ਨਾਲ ਕਰਪਸ਼ਨ ਹੋਏਗੀ, ਤਾਂ ਅਸੀਂ ਉੱਥੇ ਧਰਨੇ ਲਾਵਾਂਗੇ।
ਤੇ ਨਲਾਸ ਰੋਡ ਵਾਲੀ ਜਿਹੜੀ ਸੜਕ ਦੀ ਗੱਲ ਹੈ।
ਹਾਂ, ਜਿਹੜੀ ਨਲਾਸ ਰੋਡ ਦਾ ਮੈਂ ਦੇਖ ਰਿਹਾ, ਜਦੋਂ ਮਹਾਰਾਣੀ ਸਾਹਿਬ ਐਮਪੀ ਹੁੰਦੇ ਸੀ, ਨਲਾਸ ਵਾਲੇ ਜਿਹੜੇ ਪਿੰਡ ਨੇ, ਜਿਹੜੇ ਇਸ ਪਾਸੇ, ਜਿਹੜਾ ਇੱਕ ਪਾਸੇ ਜਿੰਨੇ ਵੀ ਪਿੰਡ ਨੇ ਤੇ ਪੁਰਾਣੇ ਰਾਜਪੁਰੇ ਦੇ, ਮੈਂ ਲੈ ਕੇ ਗਿਆ ਸੀਗਾ ਸਾਰੇ ਮਹਾਰਾਣੀ ਸਾਹਿਬ ਕੋਲ, ਸਾਰੇ ਪਿੰਡਾਂ ਦੇ ਅ, ਸਰਪੰਚ ਮਿਲੇ ਸੀਗੇ ਤੇ ਅਸੀਂ ਜਾ ਕੇ ਗਡਕਰੀ ਸਾਹਿਬ ਨੇ ਮਹਾਰਾਣੀ ਸਾਹਿਬ ਨਾਲ ਮੀਟਿੰਗ ਕਰਾਈ ਸੀਗੀ। ਇਹ ਜਿਹੜਾ ਵੀ ਕੰਮ ਹੋ ਰਿਹਾ ਅੱਜ ਨਲਾਸ ਦਾ ਕੱਟ ਉਹਦਾ ਹੋ ਰਿਹਾ, ਉਹ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਇਹ ਸਦਕਾ ਹੋ ਰਿਹਾ ਇੱਥੇ।
ਜੱਗਾ ਜੀ, ਦੁੱਖ ਵੇਲੇ ਆਪਣੇ ਤੇ ਪਰਾਏ ਦਾ ਫਰਕ ਪਤਾ ਲੱਗਦਾ ਹੈ, ਤੁਹਾਨੂੰ ਕਿਹੋ ਜਿਹਾ ਐਕਸਪੀਰੀਅੰਸ ਮਿਲਿਆ, ਕੌਣ ਆਪਣਾ ਕੌਣ ਪਰਾਇਆ?
ਬਿਲ ਦੇਖੋ, ਮੈਂ ਅੱਜ ਚਾਰ ਮਹੀਨੇ ਬਾਅਦ ਮੈਨੂੰ ਪਰ ਮੈਨੂੰ ਨਹੀਂ ਲੱਗਦਾ ਸੀ ਵੀ ਮੇਰਾ ਮੈਂ ਬਚਾਂਗਾ, ਸਿੱਧੀ ਜੀ ਗੱਲ ਹੈ। ਇਹ ਜਿਹੜਾ ਵੀ ਅੱਜ ਮੈਂ ਇੱਥੇ ਖੜਾ, ਇਹ ਹਲਕਾ ਰਾਜਪੁਰਾ ਦੇ ਲੋਕਾਂ ਦਾ, ਤੁਹਾਡੇ ਸਾਰੇ ਲੋਕਾਂ ਦਾ ਆਸ਼ੀਰਵਾਦ ਹੈ। ਜਾਂ ਮੈਂ ਇਹ ਕਹਿ ਸਕਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਨ ਨਹੀਂ ਹੁੰਦੀ। ਅੱਜ ਤੁਸੀਂ ਦੇਖ ਰਹੇ ਹੋ ਮੇਰੀ ਹਜ਼ਾਰਾਂ ਮਾਵਾਂ ਅੱਜ ਵੀ ਬੈਠੀਆਂ, ਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ, ਹਲਕਾ ਰਾਜਪੁਰਾ ਦਾ ਆਸ਼ੀਰਵਾਦ ਹੈ, ਜਾਂ ਭੋਲੇ ਭੰਡਾਰੀ ਦਾ ਆਸ਼ੀਰਵਾਦ ਹੈ, ਜਿਹੜਾ ਅੱਜ ਮੈਂ ਤੁਹਾਡੇ ਵਿੱਚ ਖੜਾ। ਤੇ ਮੈਂ ਤੁਹਾਡੇ ਰਾਹੀਂ ਸਾਰੇ ਹਲਕਾ ਰਾਜਪੁਰਾ ਨੂੰ ਕਹਿਣਾ ਚਾਹੁੰਦਾ ਵੀ ਮੇਰੀ ਜਦ ਤੱਕ ਜ਼ਿੰਦਗੀ ਹੈ, ਮੇਰੀ ਸਾਂਸ ਹੈ, ਮੈਂ ਇੱਕ ਇੱਕ ਮੇਰਾ ਖੂਨ ਦਾ ਕਤਰਾ ਵੀ ਹੈ, ਮੈਂ ਤੇ ਮੇਰਾ ਪਰਿਵਾਰ ਤੁਹਾਡੀ ਸੇਵਾ ਕਰਦੇ ਰਹਾਂਗੇ ਤੁਹਾਡੇ ਨਾਲ।
ਜੱਗਾ ਜੀ, ਕਿੰਨੇ ਟਾਈਮ ਤੱਕ ਤੁਹਾਨੂੰ ਰਿਕਵਰੀ ਮਿਲੇਗੀ ਤੇ ਲੋਕਾਂ ਦੀ ਸੇਵਾ 'ਚ ਤੁਸੀਂ ਵਾਪਸ ਆਓਗੇ?
ਦੇਖੋ, ਮੈਂ ਬਿਲਕੁਲ ਹੁਣ ਤੁਹਾਡੇ ਤੋਂ ਰਾਹੀਂ ਦੱਸਣਾ ਚਾਹੁੰਦਾ, ਮੈਂ ਬਿਲਕੁਲ ਹੁਣ ਸਵਸਥ ਹੈ ਤੇ ਫਿਰ ਵੀ ਮੈਨੂੰ ਡਾਕਟਰ ਨੇ ਡਾਕਟਰ ਨੇ ਅਜੇ ਕਿਹਾ ਵੀ ਤੁਸੀਂ ਦਸ ਵੀਹ ਦਿਨ ਹੋਰ ਆਰਾਮ ਕਰੋ, ਪਰ ਮੇਰੇ ਨੂੰ ਮੇਰੇ ਲਾਇਕ ਕਦੇ ਵੀ ਕੋਈ ਹਲਕਾ ਰਾਜਪੁਰਾ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਮੈਂ ਕੋਈ ਵੀ ਸੇਵਾ ਹੋਵੇ ਚੌਵੀ ਘੰਟੇ ਮੈਂ ਹਾਜ਼ਰ ਹਾਂ।
ਦੁਬਾਰਾ ਤੋਂ ਆਪਣੇ ਜਿਹੜੇ ਕੰਮ।
ਮੈਂ ਹਮੇਸ਼ਾ ਸਵੇਰੇ ਰੋਜ਼ ਦਫ਼ਤਰ ਆ ਰਿਹਾ, ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਮੈਂ ਦਫ਼ਤਰ ਹੁੰਦਾ।
ਠੀਕ ਹੈ।
Thank you ਜੀ।